ਬੱਸ ਮਾਈਗ੍ਰੇਸ਼ਨ ਦੀ ਜਿਹੜੀ ਚੀਮਾ ਸਾਹਿਬ ਗੱਲ ਕਰਦੇ ਸੀ, ਮੈਨੂੰ ਹਰ ਰੋਜ਼ ਤਿੰਨ ਚਾਰ ਫੋਨ ਤਾਂ ਲਗਭਗ ਐਵਰੇਜ ਆਉਂਦੇ ਨੇ ਕਿ ਜੀ ਅਸੀਂ ਵਾਪਸ ਆ ਰਹੇ, ਅਸੀਂ ਇੱਥੇ ਆ ਕੇ ਕੰਮ ਕਰਾਂਗੇ। ਦੋ ਮੁੰਡੇ ਤਾਂ ਇਹੋ ਜਿਹੇ ਨੇ, ਕੈਨੇਡਾ ਚਲੇ ਗਏ, ਬਾਅਦ ਚ ਨੌਕਰੀ ਆ ਗਈ ਇੱਥੇ। ਉਹਦੇ ਬਾਪੂ ਨੇ ਕਿਹਾ ਤੂੰ ਐਸਡੀਓ ਲੱਗ ਗਿਆ, ਆ ਜਾ ਵਾਪਸ, ਕਹਿੰਦਾ ਮੁੜਿਆ। ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ? ਮੱਧ ਪ੍ਰਦੇਸ਼ ਜਾਂਦੇ ਹਾਂ ਅਸੀਂ, ਛੱਤੀਸਗੜ੍ਹ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ। ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ, ਉਹਦੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ, ਉੱਥੇ ਲਿਖਿਆ ਸਿੰਗਾਪੁਰ, ਦੂਜੇ ਥਾਂ ਤੇ ਲਿਖਿਆ ਆਸਟ੍ਰੇਲੀਆ। ਐਂ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀਆਂ ਜਾਂਦੀਆਂ ਨੇ ਉੱਧਰ ਨੂੰ। ਆਸਟ੍ਰੇਲੀਆ ਜਾਣ ਲਈ ਮਿਲੋ, ਸਿੰਗਾਪੁਰ ਜਾਣ ਲਈ ਮਿਲੋ, ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ, ਕੈਨੇਡਾ ਜਾਣ ਲਈ ਮਿਲੋ। ਮੈਂ ਸੋਚਿਆ ਯਾਰ, ਮੈਂ ਪੰਜਾਬ ਰਹਿਣ ਲਈ ਵੀ ਮਿਲੋ, ਇਹਦਾ ਬੋਰਡ ਕੌਣ ਲਾਈਏ? ਉਹ ਬੋਰਡ ਮੈਂ ਲਾਉਂਗਾ, ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ। ਵੀ ਭਾਈ ਪੰਜ ਸੌ ਅਠਾਰਾਂ ਨੌਕਰੀਆਂ ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਇੱਕ ਦਾ ਆਇਆ ਪੰਜਾਬੀ ਕਿੰਨੇ ਨੇ ਚੋਂ, ਬਾਹਰਲੇ ਹੋਣੇ ਸਾਰੇ। ਪੰਜ ਸੌ ਅਠਾਰਾਂ ਚੋਂ ਪੰਜ ਸੌ ਬਾਰਾਂ ਪੰਜਾਬੀ ਨੇ ਅੱਜ ਤੁਸੀਂ, ਔਰ ਜਿਹੜੇ ਪੰਜ ਛੇ ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ ਹਿਮਾਚਲ ਦਾ, ਇੱਕ ਚੰਡੀਗੜ੍ਹ ਦਾ, ਉਹ ਵੀ ਪੰਜਾਬੀ ਨੇ, ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਤੇ ਵਾਹ ਬਈ ਵਾਹ, ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ ਪੰਜਾਬ, ਲੁਟਾਤਾ ਜੀ। ਐ ਨਾ ਕਰੋ, ਐ ਨਾ ਕਰੋ ਯਾਰ, ਆਪਾਂ ਤਾਂ ਵੰਡਣ ਵਾਲੇ ਹਾਂ। ਇਹ ਮੈਨੂੰ ਤਾਂ ਦੱਸਣਾ ਪਏਗਾ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ। ਲੈ ਆ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ ਲਿਖਣ ਵਾਲੇ ਨੇ, ਆਪ ਉੱਥੇ ਬੈਠੇ ਹੁੰਦੇ ਨੇ। ਚੀਮਾ ਸਾਹਿਬ ਬੈਠੇ ਪਿਛਲੇ ਬਾਈ ਮਹੀਨਿਆਂ ਤੋਂ ਵਿੱਤ ਮੰਤਰੀ ਹੈ, ਪਿਛਲੇ ਬਾਈ ਮਹੀਨਿਆਂ ਤੋਂ ਮੈਂ ਮੁੱਖ ਮੰਤਰੀ। ਕਦੇ ਸਾਡੇ ਦੋਨਾਂ ਦੇ ਮੂੰਹ ਚੋਂ ਸੁਣੇ ਵੀ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਦੇ ਮੂੰਹ ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਛ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀ ਦੇਣ ਵੇਲੇ ਖਜ਼ਾਨਾ ਖਾਲੀ ਹੈ, ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਇੰਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ, ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਤੇ ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ।
ਕੈਪਟਨ ਤੇ ਬਾਦਲ, ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ। ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ। ਚਾਰ ਜਣੇ ਸੀ, ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ। ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ। ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ, ਪੰਜ ਸਾਲ ਮੈਂ। ਹੁਣ ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟੇ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜੋ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਹੋ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ।